ਜਦੋਂ shrigurugobindsinghji ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ sarsa nadi ਵੱਲ ਨੂੰ ਚਾਲੇ ਪਾ ਦਿੱਤੇ। ਅਜੇ ਕੁਝ ਹੀ ਦੂਰੀ ਤੇ ਪਹੁੰਚੇ ਸਨ ਤਾਂ ਜ਼ਾਲਮਾਂ ਨੇ ਖਾਧੀਆਂ ਹੋਈਆਂ ਕਸਮਾਂ ਨੂੰ ਛਿੱਕੇ ਉੱਤੇ ਟੰਗ ਕੇ ਗੁਰੂ ਜੀ ਨੂੰ ਨਿਰਮੋਹਗੜ੍ਹ ਕੋਲ ਆ ਘੇਰਾ ਪਾਇਆ। ਇੱਥੇ ਘਮਸਾਣ ਦਾ ਯੁੱਧ ਹੋਇਆ। ਸਿੰਘ ਲੜਦੇ ਲੜਦੇ ਸ਼ਾਹੀ ਟਿੱਬੀ ਆ ਪਹੁੰਚੇ। ਸਾਹਿਬਜ਼ਾਦਾ ਅਜੀਤ ਸਿੰਘ ਸਿੰਘਾਂ ਨਾਲ ਬੜੀ ਦਲੇਰੀ ਨਾਲ ਜੰਗ ਵਿੱਚ ਜ਼ਾਲਮਾਂ ਦਾ ਸਾਹਮਣਾ ਕਰਦੇ ਹਨ। ਇਹ ਸਮਾਂ ਅੰਮ੍ਰਿਤ ਵੇਲੇ ਦਾ ਹੈ। ਇੱਕ ਪਾਸੇ ਨੇਜੇ ਅਤੇ ਤਲਵਾਰਾਂ ਖੜਕਦੀਆਂ ਹਨ ਤੇ ਦੂਜੀ ਥੋੜੀ ਦੂਰੀ ਤੇ ਗੁਰੂ ਜੀ ਸਿੰਘਾਂ ਸਮੇਤ ਆਸਾ ਦੀ ਵਾਰ ਦਾ ਕੀਰਤਨ ਕਰਦੇ ਹਨ। ਕੀਰਤਨ ਦੀ ਸੰਪੂਰਨਤਾਈ ਤੋਂ ਬਾਅਦ ਗੁਰੂ ਜੀ sarsa nadi ਨੂੰ ਪਾਰ ਕਰਨ ਦਾ ਆਦੇਸ਼ ਕਰਦੇ ਹਨ। sarsa nadi ਵਿੱਚ ਹੜ੍ਹ ਦੇ ਤੇਜ਼ ਵੇਗ ਕਾਰਨ ਗੁਰੂ ਜੀ ਦਾ ਆਪਣੇ ਪਰਿਵਾਰ ਨਾਲੋਂ ਵਿਛੋੜਾ ਹੁੰਦਾ ਹੈ ਤੇ ਗੁਰੂ ਘਰ ਦਾ ਸਾਰਾ ਖਜ਼ਾਨਾ ਸਰਸਾ ਦੀ ਭੇਟ ਚੜ ਜਾਂਦਾ ਹੈ। ਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਤੇ ਚਾਲੀ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵੱਲ ਰੁਖਸਤ ਹੁੰਦੇ ਹਨ। ਮਾਤਾ ਗੁਜਰ ਕੌਰ ਜੀ ਛੋਟੇ ਫਰਜ਼ੰਦਾਂ ਨਾਲ ਕੁੰਬੇ ਦੀ ਮਸ਼ਕੀ ਦੇ ਘਰ ਜਾਂਦੇ ਹਨ। ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਮਨੀ ਸਿੰਘ ਜੀ ਨਾਲ।